ਨਗਰ ਕੌਂਸਲ ਖੰਨਾ। ਲੋ ਜੀ ਦੋਸਤੋ, ਨਗਰ ਕੌਂਸਲ ਖੰਨਾ ਦੇ ਬਿਲਕੁਲ ਸਾਹਮਣੇ ਸਾਡੇ ਜਤਿੰਦਰ ਸਿੰਘ ਮਹਿਮੀ ਜੀ ਦੀ ਅਗਵਾਈ ਦੇ ਵਿੱਚ ਅੱਜ ਇੱਕ ਵਾਰ ਫੇਰ ਬੇਸਹਾਰਾ ਜੋ ਪਸ਼ੂ ਧਨ ਹੈ, ਗਲੀਆਂ ਮੁਹੱਲਿਆਂ ਦੇ ਵਿੱਚ ਘੁੰਮਦਾ ਹੈ, ਨੁਕਸਾਨ ਵੀ ਹੁੰਦਾ ਹੈ, ਗਊਸ਼ਾਲਾ ਬਘੌਰ ਭੇਜਿਆ ਜਾ ਰਿਹਾ। ਇਹ ਸਾਡੇ ਜਵਾਨ ਨੇ ਜੀ, ਯੋਧੇ ਜਿਹੜੇ ਲੱਗੇ ਹੋਏ ਨੇ, ਹਮੇਸ਼ਾ ਸੇਵਾ ਕਰਦੇ ਰਹਿੰਦੇ ਨੇ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਖੰਨਾ ਵੱਲੋਂ। ਇਹ ਦੋਨੇ ਗਊਆਂ ਨੇ ਦੇਖੋ, ਬੇਸਹਾਰਾ ਸੀ ਤੇ ਅੱਜ ਇਹਨਾਂ ਨੂੰ ਇੱਕ ਵਾਰ ਫਿਰ ਰਤਨਹੇੜੀ ਰੋਡ ਤੇ ਜੋ ਅੰਡਰਪਾਸ ਦੇ ਪਰਲੀ ਸਾਈਡ ਵਾਲਾ ਏਰੀਆ, ਉੱਥੋਂ ਇਹਨਾਂ ਨੂੰ ਫੜ ਕੇ ਗਊਸ਼ਾਲਾ ਬਘੌਰ ਭੇਜਿਆ ਜਾ ਰਿਹਾ। ਜਤਿੰਦਰ ਸਿੰਘ ਜੀ, ਕੀ ਕਹਿਣਾ ਹੈ?
ਬਸ ਇਸੇ ਤਰ੍ਹਾਂ ਜੀ ਸੇਵਾ ਕਰਦੇ ਰਹੀਏ। ਇਹ ਜੋ ਬੇਸਹਾਰਾ ਸੜਕਾਂ ਤੇ ਗਊ ਮਾਤਾਵਾਂ ਘੁੰਮਦੀਆਂ ਨੇ, ਉੱਥੇ ਕਾਗਜ਼, ਪਤਾ ਨਹੀਂ ਗੰਦ ਮੰਦ ਕੀ ਖਾਣ ਨੂੰ ਵਿਚਾਰੀਆਂ ਮਜਬੂਰ ਨੇ। ਐਂਡ 'ਚ ਕੋਈ ਕੁੱਤਾ ਵੱਢ ਲੈਂਦਾ, ਜ਼ਖਮ ਹੋ ਜਾਂਦਾ, ਕੀੜੇ ਪੈ ਜਾਂਦਾ, ਬਿਮਾਰੀਆਂ ਨਾਲ ਮਰਦੀਆਂ ਨੇ। ਸੋ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਸਾਡਾ ਇੰਨਾ ਕੁ ਵੀ ਫਰਜ਼ ਬਣਦਾ ਕਿ ਆਓ, ਜੇ ਕੋਈ ਬੇਸਹਾਰਾ ਇੱਦਾਂ ਘੁੰਮਦੀਆਂ ਨੇ, ਇਹਨਾਂ ਨੂੰ ਫੜ ਕੇ ਗਊਸ਼ਾਲਾ ਪਹੁੰਚਾਇਆ ਜਾਵੇ। ਜਿਵੇਂ ਆਪ ਜੀ ਨੂੰ ਪਤਾ ਕਿ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਪਿਛਲੇ ਲੰਬੇ ਸਮੇਂ ਤੋਂ ਇਹ ਕਾਰਜ ਕਰ ਰਹੀ ਆ ਤੇ ਆਪਣੇ ਸ਼ਹਿਰ ਦੇ ਵਿੱਚੋਂ ਇਹਨਾਂ ਨੂੰ ਫੜ ਕੇ ਜਿਹੜਾ ਗਊਸ਼ਾਲਾ ਵਿਖੇ ਭੇਜਿਆ ਜਾਂਦਾ। ਗੁਰੂ ਮਹਾਰਾਜ ਸੇਵਾ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਤੁਹਾਨੂੰ ਕੀ ਲੱਗਦਾ ਜਿਹੜਾ ਪ੍ਰਸ਼ਾਸਨ ਹੈ, ਇਹਦੇ ਲਈ ਕੋਈ ਪੁਖਤਾ ਇੰਤਜ਼ਾਮ ਕਰਦਾ ਜਾਂ ਨਹੀਂ?
ਇਹੀ ਨੇ ਵਿਚਾਰੇ ਸੇਵਾ ਕਰਦੇ ਜੀ।
ਅੱਛਾ, ਇਹੀ ਸੇਵਾ ਕਰ ਰਹੇ ਨੇ। ਦੇਖੋ ਜੀ, ਵੀਰ ਗੱਡੀ ਵਾਲੇ ਕਹਿੰਦੇ ਵੀ ਤੁਹਾਡੇ ਬੰਦੇ ਹੀ ਸੇਵਾ ਕਰਦੇ ਨੇ, ਨਗਰ ਪ੍ਰਸ਼ਾਸਨ ਤਾਂ ਕੁਝ ਨਹੀਂ ਕਰ ਰਿਹਾ ਹੈਗਾ। ਵਾਕਿਆ ਹੀ ਸਹੀ ਗੱਲ ਹੈ। ਧੰਨਵਾਦ ਕਰਦੇ ਹਾਂ ਸਾਡੇ ਯੋਧਿਆਂ ਦਾ, ਇਸੇ ਤਰ੍ਹਾਂ ਲੱਗੇ ਰਹਿਣ, ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।